ਜੀ ਰੈਲਸਨ ਦੋਰਾਹੇ ਚੋਂ ਟਾਇਰ ਭਰਨੇ ਆ ਤੇ ਪਹੁੰਚ ਗਏ ਆ ਦੋਰਾਹੇ। ਬਾਕੀ ਅੱਗੇ ਜਾ ਕੇ ਦੇਖਦੇ, ਐਂਟਰ ਕਰਕੇ ਦਿਖਾਉਣੇ ਤੁਹਾਨੂੰ ਕਿਵੇਂ ਆ। ਅਸੀਂ ਗੁਰਪ੍ਰੀਤ ਕੋਲੇ ਤੇ ਇੱਥੋਂ ਗੱਡੀ ਹੋ ਗਈ ਆ ਲੋਡ, ਖੜਾ ਉਹਦੇ ਤੇ ਹੁਣ 3 ਨੰਬਰ ਜਾਣੀ ਆ, ਤਾਂ ਇਹਨੇ ਮੈਨੂੰ ਬੁਲਾਇਆ। ਕਿਉਂ ਲੋਡ ਹੋ ਗਈ ਗੱਡੀ ਤੇ 3 ਨੰਬਰ ਵੱਲ ਨੂੰ ਚੱਲੇ ਆ। ਮੈਂ ਆਇਆ ਸੀ ਸਕੂਟਰੀ ਤੇ, ਕਿਉਂਕਿ ਗੱਡੀ ਲੋਡ ਕਰਕੇ ਨਾ ਬਾਅਦ ਚ ਗੁਰਪ੍ਰੀਤ ਕੋਲੇ ਇਲੈਕਟ੍ਰੀਸ਼ਨ ਕੋਲੇ ਲਿਜਾਣੀ ਸੀ। ਮੈਨੂੰ ਐਂ ਸੀਗਾ ਵੀ ਚੱਲ ਜੇ ਕਈ ਵਾਰੀ ਕੋਈ ਕੰਮ ਹੋ ਜਾਂਦਾ ਜਾਂ ਗੱਡੀ ਇੱਥੇ ਰੁਕਣੀ ਪੈ ਗਈ, ਮੈਂ ਵਾਪਸ ਚਲਿਆ ਜਾਊਂ। ਮੈਨੂੰ ਲੱਗ ਰਿਹਾ ਵੀ ਹਾਲਾਤ ਰੁਕਣ ਵਾਲੇ ਹੀ ਬਣ ਗਏ, ਕਿਉਂਕਿ 5 ਤਾਂ ਆਲਰੇਡੀ ਹੋ ਗਏ ਆ। ਹੁਣ ਅਗਲੇ ਪਲਾਂਟ 'ਚ 4 ਨੰਬਰ 3 ਨੰਬਰ ਗੇਟ 'ਤੇ ਐਂਟਰ ਹੋ ਰਹੇ ਆ। ਤੇ ਦੇਖੋ ਲੋਡ ਹੁੰਦੀ ਆ ਕਿ ਸਵੇਰੇ ਹੁੰਦੀ ਆ। ਵੈਸੇ ਤਾਂ ਪਤਾ ਕਰਿਆ, ਕਹਿੰਦੇ ਲੇਬਰ 7:30 ਤੱਕ ਜਾਂਦੀ ਆ, ਮਤਲਬ ਹਲੇ 2 ਘੰਟੇ ਪਏ ਆ 2.5। ਆ ਕੇ 3 ਨੰਬਰ ਗੇਟ 'ਚ ਫੈਕਟਰੀ 'ਚ ਆ ਗਈ ਕੰਟੀਨ। ਵੈਸੇ ਬੇਟਾਈਮਾਂ ਜਾਂ ਮਿਲਣਾ ਤਾਂ 5 ਵਜੇ ਕੁਛ ਨਹੀਂ ਸੀ, ਸਮੋਸੇ ਹੀ ਮਿਲੇ, ਚੱਕ ਲਿਆ ਜਵਾਨ। ਹਾਂ ਲਓ ਜੀ, ਕਰਤੀ ਆ ਤਿਆਰੀ, ਜਿਹੜਾ ਰਹਿੰਦਾ ਸੀ ਮਾਲ ਲੱਗ ਗਿਆ ਲੋਡ ਕਰਨ। ਲਓ ਜੀ, ਰਾਤ ਕੱਲ੍ਹ ਪਹੁੰਚ ਗਿਆ ਸੀਗਾ, ਏਸੀ ਠੀਕ ਕਰਾ ਲਿਆ ਗੱਡੀ ਦਾ, ਬੈਲਟ ਟੁੱਟਦੀ ਸੀ। ਹੁਣ ਚੱਲੇ ਆ ਅਸੀਂ, ਗੱਡੀ ਨਾ ਵਾਪਸੀ ਮਾਰਦੀ ਆ ਪਾਣੀ, 2-3 ਚੱਕਰ ਹੋ ਗਏ। ਰੇਡੀਏਟਰ ਦੇਖਦੇ ਆ, ਚੇਂਜ ਹੀ ਕਰਵਾਉਂਦੇ ਆ, ਮਿਸਤਰੀ ਕੋਲੇ ਚੱਲੇ ਆ। ਚੱਲੇ ਪਾ ਤੇ ਰਾਏਕੋਟ ਤੋਂ ਤੇ ਲਾਲ ਦੀ ਲੰਘੇ ਆਏ ਆ। ਅੱਜ ਮਸਾਂ ਅਸੀਂ ਏਸੀ ਠੀਕ ਕਰਾਇਆ ਸਾਲ ਬਾਅਦ ਗੱਡੀ ਦਾ, ਕਿਉਂਕਿ ਬੈਲਟ ਲਹਿੰਦੀ ਸੀ, ਅਲਾਈਨਮੈਂਟ ਖਰਾਬ ਸੀ। ਅੱਜ ਗੱਡੀ 'ਚ ਏਸੀ ਚੱਲਿਆ ਸੀ, ਅੱਜ ਰੱਬ ਨੇ ਵੀ ਏਸੀ ਲਾਤਾ ਬਾਹਰ। ਚਲੋ ਚੰਗਾ ਸ਼ਗਨ ਹੋਇਆ। ਹੁਣ ਪਿਛਲੀ ਵਾਰੀ ਆਏ ਸੀ ਉਹ ਪੱਲੂ ਤੋਂ ਧੋਰਾ ਬਠਿੰਡੇ ਆ ਕੇ ਰੋਡ ਲਹਿਣ ਲੱਗ ਗਿਆ। ਦੇਖਦੇ ਆ ਉਸੇ ਰਾਹ ਹੀ ਜਾਵਾਂਗੇ, ਕਿਲੋਮੀਟਰ 40-50 ਤੇ ਟੋਲਾਂ ਦਾ ਫਰਕ ਹੁੰਦਾ, ਪਰ ਉਹ ਭੇਤੀ ਰੋਡ ਆ। ਤਕਰੀਬਨ ਬਰਨਾਲੇ ਤੇ ਸਲਾਂਸਰ ਦੀ ਨਾ ਆਵਾਜ਼ ਬਾਹਲੀ ਆ ਰਹੀ ਸੀ, ਵਾਈਬ੍ਰੇਟ ਹੁੰਦਾ ਸੀ ਕੰਮ। ਇਹਨੂੰ ਮੈਂ ਕਿਹਾ ਤੇ ਇਹਨੇ ਲੱਭ ਲਿਆ ਨੁਕਸ, ਮਤਲਬ ਵੈਲਡਿੰਗ ਨਹੀਂ ਟੁੱਟੀ ਹੋਈ ਆ, ਨਟ ਖੁੱਲੇ ਆ, ਹੈ ਢਿੱਲੇ ਸੀ ਨਟ, ਢਿੱਲੇ ਸੀ, ਉਹ ਲੱਗਿਆ ਹੋਇਆ ਕਸਣ। ਤੇ ਕਿਉਂਕਿ ਬਾਹਲੀ ਖੜਖੜ ਹੁੰਦੀ ਸੀ ਬਾਈ, ਖੜ ਗਏ ਉੱਥੇ ਪਿੱਛੇ। ਮੈਕਡੀ ਦੇ ਮੂਹਰੇ ਆ ਗਿਆ। ਹੁਣ ਦੇਖਦਾ ਜੇ ਜਾਂ ਤਾਂ ਬਰਗਰ ਲੈਂਦੇ ਆ ਕੋਈ ਜਾਂ ਚਿਕਨ ਰਾਈਸ, ਦਿਖਾਉਣਾ ਕੀ ਲੈਂਦੇ ਆ। ਅੱਗੇ ਚੱਲਦਾ ਵੇਟਿੰਗ 'ਚ ਕੰਮ, ਕਿਉਂਕਿ ਬਹੁਤ ਜਾਣੇ ਖੜੇ ਆ ਲਾਈਨ ਦੇ ਵਿੱਚ ਕਾਊਂਟਰ ਦੇ ਉੱਤੇ।
ਇਸ ਕਰਕੇ ਮੈਂ ਬਹਿ ਗਿਆ। ਤਾਂ ਬਾਅਦ ਦੇ ਵਿੱਚ ਆਪਦਾ ਡਿਸਾਈਡ ਕਰਕੇ ਆਰਡਰ ਕਰ ਲੈਣ ਆਇਆ ਸੀ, ਉਹ ਮੀਨੂ 'ਚ ਹੈ ਹੀ ਨਹੀਂ। ਮੈਕਡੀ ਵਾਲਿਆਂ ਨੇ ਤਾਂ ਹੱਥ ਕਰਤੇ ਆ ਖੜੇ, ਕਹਿੰਦੇ ਵੀ ਸਾਡੇ ਕੋਲ ਤਾਂ ਨਾਮੋ ਨਿਸ਼ਾਨ ਨਹੀਂ ਹੈਗਾ, ਮਿੱਤਰਾ ਮੁੜ ਜਾ KFC 'ਚ ਜਾਂ ਹਲਦੀਰਾਮ। ਹੁਣ ਮੈਂ ਆ ਗਿਆ KFC। Order ਲੈ ਲਿਆ, ਦੋ ਡਰਿੰਕ ਲੈ ਲਏ ਸੀ ਨਾਲ, ਉਹ ਵੀ ਪੀ ਲੂਗਾ ਸਨੀ।
ਇੱਧਰ ਕੈਸ਼ ਹੈ।
ਪਰਲੇ ਪਾਸੇ ਮੈਕਡੀ ਵਾਲਿਆਂ ਨੇ ਮੋੜਤਾ ਸੀ, ਕਹਿੰਦੇ ਵੀ ਸਾਡੇ ਕੋਲੇ ਰਾਈਸ ਵਾਲਾ ਤਾਂ ਨੌ ਨਮੂਦ ਵੀ ਹੈ ਨਹੀਂਗਾ, ਵੀ ਤੁਸੀਂ ਜਾਓ ਕਹਿੰਦੇ KFC ਜਾਂ ਜਾਓ ਹਲਦੀਰਾਮ 'ਚ। KFC 'ਚੋਂ ਪਹਿਲਾਂ ਮੈਂ ਖੜ੍ਹ ਕੇ ਮੁੜ ਕੇ ਗਿਆ ਕਿਉਂਕਿ ਇੱਥੇ ਗਾਹਕ ਜ਼ਿਆਦਾ ਸੀ ਤੇ ਮੈਨੂੰ ਐ ਸੀ ਵੀ ਮੈਕਡੀ 'ਚੋਂ ਜਾ ਕੇ ਲੈ ਲੈਣਾ। ਮੈਕਡੀ ਵਾਲਿਆਂ ਨੇ ਮੋੜਤਾ ਪਤੰਦਰਾਂ ਨੇ। ਚਲੋ ਹੁਣ ਜੀ ਵੱਜ ਗਏ ਆ 3 ਤੇ ਆ ਕੇ ਉਤਰ ਗਏ ਅਸੀਂ ਪੱਲੂ ਵਾਲੇ ਰਾਹ ਤੇ ਜੈਤਪੁਰ। ਆ ਜੈਤਪੁਰ ਪਿੰਡ ਆ ਮਾੜਾ ਜਿਹਾ ਇੱਥੇ ਛੋਟਾ ਜਿਹਾ, ਜਦੋਂ ਵੱਡੇ ਰੋਡ ਤੋਂ ਉਤਰਦੇ ਆ, ਇਸ ਕਰਕੇ ਜੈਤਪੁਰ ਵਾਲਾ ਟੋਲ ਕਹਿੰਦੇ ਇਹਨੂੰ। ਇੱਥੋਂ ਉਤਰ ਕੇ ਸਾਹਮਣੇ ਹੁਣ ਪੱਲੂ ਆ ਜਾਣਾ 5-7-10 ਕਿਲੋਮੀਟਰ ਤੇ, ਉੱਥੋਂ ਸੱਜੇ ਫਿਰ ਮੇਗਾ ਹਾਈਵੇ ਤੇ ਚੜ੍ਹ ਜਾਂਗੇ। ਲਓ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਆਪਾਂ ਖੜ ਗਏ ਸੀ ਰਤਨਗੜ੍ਹ ਟੱਪ ਕੇ ਨਾਲ ਹੀ ਲੋਹਾ ਫੌਜੀ ਦੇ ਢਾਬੇ ਤੇ। ਤੇ ਜਾਣੀ ਰਾਤ ਦਾ, ਕਿਉਂਕਿ ਇੱਧਰ ਨੂੰ ਆਏ ਨਹੀਂ ਹੁਣ 6-7 ਮਹੀਨੇ ਹੋ ਗਏ ਹਨਾ। ਮੇਰਾ ਖਿਆਲ ਆਹ ਸਾਲ 'ਚ ਪਹਿਲਾ ਚੱਕਰ ਆਇਆ ਮੈਂ ਇਸ ਰੋਡ ਮੇਗਾ ਹਾਈਵੇ ਤੇ। ਤੇ ਐਡੇ ਐਡੇ ਹੋਟਲ ਨੇ ਹਨਾ, ਬੰਦੇ ਵੀ ਵਧੀਆ ਨੇ, ਆਪਣੇ ਪੱਕੇ ਸਟੋਪੇਜ ਹੁੰਦੇ ਸੀ। ਰਾਤ ਦੇ ਅਸੀਂ ਪੱਲੂ ਤੋਂ ਤਕਰੀਬਨ 1-1:30 ਵਜੇ ਦੇ ਚੜ੍ਹੇ ਹੋਏ ਹਾਂ ਰੋਡ ਤੇ। ਸਵੇਰੇ ਇੱਥੇ ਜੇ 5:30 6 ਵਜੇ ਗੱਡੀ ਪਹੁੰਚੀ ਆ। ਤੇ ਗੱਡੀ ਦਾ ਮੇਗਾ ਹਾਈਵੇ ਤੇ ਇਹੋ ਜਿਹਾ ਹਾਲ ਆ ਵੀ ਦੇਖ ਲਓ, ਮੇਗਾ ਹਾਈਵੇ ਦੇ ਉੱਤੇ ਤੁਹਾਨੂੰ ਗੱਡੀ ਨਹੀਂ ਟੱਕਰ ਰਹੀ। ਪਤਾ ਨਹੀਂ ਤਾਂ ਵੀ ਉਹ ਵੱਡਾ ਰੋਡ ਚੱਲ ਪਿਆ ਹੈ ਨਾ, ਜਿਹੜਾ ਬਠਿੰਡੇ ਵਾਲਾ ਸਿੱਧਾ, ਉਹ ਬੀਕਾਨੇਰ ਵਾਲਾ ਕੀ ਕਹਿੰਦੇ ਆ, ਉਹ ਸਿੱਧਾ ਗੁਜਰਾਤ ਨੂੰ ਜਾਂਦਾ, ਜਾਂ ਤਾਂ ਗੱਡੀ ਉੱਧਰ ਦੀ ਡਾਈਵਰਟ ਹੋ ਗਈ। ਆਹ ਰੋਡ ਮੇਗਾ ਹਾਈਵੇ ਰਾਤ ਦਾ ਦੇਖੀ ਜਾ ਰਿਹਾ। ਹੁਣ ਮੈਂ ਫੌਜੀ ਨਾਲ ਵੀ ਗੱਲ ਕਰਦਾ ਸੀ, ਢਾਬੇ ਵਾਲੇ ਨਾਲ, ਉਹ ਵਿਚਾਰਾ ਆਪਦੇ ਦੁੱਖ ਰੋਣ ਲੱਗ ਗਿਆ, ਕਹਿੰਦਾ ਹੁਣ ਤਾਂ ਨਹੀਂ, 3-4 ਮਹੀਨੇ ਦਾ ਹਾਲ ਆ। ਮੈਂ ਕਿਹਾ ਯਾਰ ਮੈਂ 2025 ਚ ਆਇਆ ਹੀ ਨਹੀਂ, ਲਾਸਟ ਗੇੜਾ ਇੱਥੋਂ ਦੀ ਮੈਂ ਦਸੰਬਰ ਦਾ ਲੰਘਿਆ ਹੋਇਆ ਮੇਰੇ ਖਿਆਲ 'ਚ, ਉਦੋਂ ਹਲੇ ਵਿਰਲੀ ਵਿਰਲੀ ਗੱਡੀ ਟੱਕਰਦੀ ਸੀ, ਹੁਣ ਤਾਂ ਗੱਡੀ ਹੈ ਨਹੀਂ ਮੇਗਾ ਹਾਈਵੇ ਦੇ ਉੱਤੇ। ਤਾਂ ਜਾਣੀ ਕੁੱਲ ਮਿਲਾ ਕੇ ਮੇਗਾ ਹਾਈਵੇ ਤੇ ਮੇਰੇ ਹਿਸਾਬ ਨਾਲ ਉਹੀ ਗੱਡੀ ਚੱਲਦੀ ਆ ਜਿਹੜੀ ਗੱਡੀ ਨੇ ਇਸ ਰੂਟ ਤੇ ਆਉਣ ਵਾਲੇ ਸ਼ਹਿਰਾਂ ਵੱਲ ਜਾਣਾ, ਕਿਉਂਕਿ ਰਾਤ ਦੇ ਤਕਰੀਬਨ ਸਾਨੂੰ 7-8 ਘੰਟੇ ਹੋ ਗਏ, ਗਿਣਤੀ ਦੀਆਂ ਗੱਡੀਆਂ ਟੱਕਰੀਆਂ ਹੋਣਗੀਆਂ। ਹਾਂ, ਟਿੱਪਰ ਟੱਕਰ ਰਹੇ ਆ ਬਸ, ਜਿਹੜੇ ਬੈਰੀ ਵਾਲੇ ਟਿੱਪਰ ਚੱਲਦੇ ਆ ਇੱਥੇ। ਬਾਬਾ ਹੈ ਨਹੀਂ ਮੰਦਰ ਵਾਲਾ, ਆ ਮੰਦਰ ਤੇ ਵੀ ਪ੍ਰਸ਼ਾਦ ਦਿੰਦਾ ਹੁੰਦਾ ਬਾਬਾ, ਹੈ ਨੀ ਗਾ। ਆ ਗਿਆ ਤਕਰੀਬਨ ਲਾਂਡਣੂ ਦੇ ਨੇੜੇ ਸੁਜਾਨਗੜ੍ਹ ਰਹਿ ਗਿਆ ਥੋੜਾ ਹੀ।
ਵਾਹਵਾ ਚਿਰ ਬਾਅਦ ਇੱਧਰਲੇ ਰੂਟ ਆਏ ਆ, ਗੱਡੀ ਘੱਟ ਆ, ਪਰ ਹਾਂ ਟ੍ਰੈਫਿਕ ਕੰਨੀਓ ਥੋੜ੍ਹੀ ਜਿਹੀ ਆਸਾਨੀ ਜ਼ਰੂਰ ਲੱਗਦੀ ਆ, ਪਰ ਗੱਡੀ ਵੀ ਯਾਰ ਜਿੰਨਾ ਟਾਈਮ ਰੋਡ ਤੇ ਨਾ ਹੋਵੇ ਓਨਾ ਟਾਈਮ ਰੌਣਕ ਮੇਲਾ ਨਹੀਂ ਲੱਗਦਾ। ਮੌਲਾ ਸਰ ਆ ਗਏ, ਪਰਬਤ ਸਰ ਰਹਿ ਗਿਆ 20 ਕੁ ਕਿਲੋਮੀਟਰ। ਤੇ ਰੋਟੀ ਖਾਵਾਂਗੇ ਹੁਣ ਜਾ ਕੇ, ਜਾਂ ਤਾਂ ਲੱਕੀ ਦੇ ਜਾਂ ਉਹ ਤੋਂ ਪਹਿਲਾਂ ਰੋਟੀ ਹਿਮਾਚਲ, ਜੰਮੂ ਹਿਮਾਚਲ ਵਾਲੇ ਦੇ ਉਹਦੀ ਰੋਟੀ ਥੋੜ੍ਹੀ ਨਰਮ ਹੁੰਦੀ ਆ। ਮਾਮੇ ਦੇ ਰੁਕੇ ਨਹੀਂ ਕਿਉਂਕਿ ਫਾਇਰ ਹੈ ਸੀ, ਭੁੱਖ ਲੱਗੀ ਨਹੀਂ। ਹੁਣ ਥੋੜ੍ਹਾ ਜਿਹਾ ਮਹਿਸੂਸ ਹੋ ਰਿਹਾ ਵੀ ਖਾ ਲਈਏ। ਤਰ੍ਹਾਂ ਦੇ ਰੋਟੀ ਖਾ ਲਈ। ਆ ਗਏ ਆ ਜੀ ਕਿਸ਼ਨਗੜ੍ਹ। ਤੇ ਗਾਹਾਂ ਮਾੜਾ ਜਿਹਾ ਉੱਥੇ ਬ੍ਰੇਕ ਮਾਰ ਕੇ ਇੱਕ ਪੱਖੀ ਦੇਖਣੀ ਆ ਜੇ ਛੋਟੀ ਮਿਲ ਗਈ, ਜਿਹੜੀ ਬੱਸਾਂ 'ਚ ਲੱਗੀ ਹੁੰਦੀ ਆ, ਏਸੀ ਵਾਲੀਆਂ ਬੱਸਾਂ ਦੇ ਵਿੱਚ ਛੋਟੀਆਂ ਪੱਖੀਆਂ ਹੁੰਦੀਆਂ। ਉਹ ਮੇਰਾ ਇਰਾਦਾ ਸੀ ਵੀ ਜਿੱਥੇ ਏਸੀ ਦਾ ਬਲੋਰ ਆ ਉਹਦੇ ਉੱਪਰ ਪੇਚ ਲਾ ਦਈਏ, ਉਹਦੇ ਨਾਲ ਬਲੋਰ ਦੀ ਹਵਾ ਪਿਛਲੀ ਸੀਟ ਤੱਕ ਜਾਣ ਲੱਗ ਪਈ। ਖੜ੍ਹੇ ਸੀ, ਗਰੀਸ ਕਰਾ ਲਿਆ, ਫਿਲਟਰ ਕਰਾ ਲਿਆ। ਇਹ ਇੱਕ ਚੀਜ਼ ਦਿਮਾਗ 'ਚ ਆਉਂਦੀ ਸੀ ਵੀ ਏਸੀ ਦਾ ਨਾ ਬਲੋਰ ਹਵਾ ਨਹੀਂ ਸੀ ਮਾਰਦਾ ਸਿਰੇ ਤੱਕ। ਇੱਥੋਂ ਇੱਕ ਪੱਖੀ ਲੈ ਲਈ ਅਸੀਂ ਵੀ ਚੱਲ ਜਿਹੜੀ ਬੱਸਾਂ 'ਚ ਲੱਗੀ ਹੁੰਦੀ ਹੈ ਲੈ ਲਈਏ ਭਾਈ।
ਕੰਮ
ਪੱਖੀ ਮਿਲੀ 180 ਦੀ, ਕਿਉਂਕਿ ਦੂਜਾ ਪੱਖਾ ਤਾਂ ਇੱਧਰ ਲੱਗਿਆ ਹੋਇਆ। ਹੁਣ ਇੱਥੇ ਤੱਕ ਬਲੋਰ ਦੀ ਹਵਾ ਨੂੰ ਟਾਈਮ ਲੱਗਦਾ ਹੈ ਨਾ, ਕੈਬਨ ਵੱਡਾ ਕਰਕੇ।
ਉਹਨੂੰ ਪੁੱਛ ਕੀ ਲੈਣਾ ਸੀ ਉਸਤਾਦ, ਪੱਖਾ ਕਿੰਨੇ ਦਾ ਆ?
ਤੇ ਕਿਹੜਾ ਇਹ 500, 550, 600 ਦਾ ਹੋਊ
ਆਹ ਵਾਲਾ। ਉਹ 180 ਦੀ ਆ ਤੇ ਫੇਰ ਇਹ ਤਾਂ ਨਹੀਂ ਇੰਨਾ ਮਹਿੰਗਾ ਹੋਣਾ, ਸਸਤਾ ਹੀ ਹੋਣਾ ਇਹ ਤਾਂ।
ਕੀ? ਨਹੀਂ, ਉਹ ਉਹਦੇ ਹਿਸਾਬ ਨਾਲ ਲਾਇਆ, ਚੱਲ ਗੇੜਾ ਲੱਗਦਾ ਦੇਖਦੇ ਆਂ। ਲਾ ਤਾਂ ਲਈ ਮਹਾਰਾਜ, ਇਹ ਹੁਣੇ ਹੀ ਫਿੱਟ ਹੁੰਦੀ ਹੁੰਦੀ ਹੋਈ
ਸਿਰ ਜਾ ਮਾਰਦੀ।
ਬੰਨ ਬੰਨ ਕੇ ਰੱਸੀ ਰੱਸੀ ਨਾਲ ਬਲੋਰ ਦੇ ਉੱਤੇ ਫਿੱਟ ਕਰੀ ਆ ਵੀ ਹਵਾ ਪਿੱਛੇ ਨੂੰ ਮਾਰੇ। ਦੇਖਦੇ ਆਂ ਵੀ ਗੇੜਾ ਲਵਾਉਂਦੀ ਕਿ ਨਹੀਂ। ਚਲਾ ਤਾਂ ਲਿਆ ਤੇ ਉਹ ਨਜ਼ਾਰੇ ਲਿਆ ਰਿਹਾ ਬਈ, ਬਲੋਰ ਦੇ ਉੱਤੇ ਜਮਾ ਲਾਤੀ ਪੱਖੀ। ਹੁਣ ਇੱਥੋਂ ਐ ਆ ਵੀ ਕੈਬਨ ਲੰਬਾ ਬੈਂਚ ਦਾ ਹਨਾ, ਥੋੜਾ ਜਿਹਾ ਇੱਕ ਧੁੱਪੇ ਫਿਰ ਹਨਾ ਤਪਦਾ ਸੀ। ਇੱਥੋਂ ਹੁਣ ਇਹ ਬਲੋਰ ਦੀ ਇੱਕ ਦੀ ਲਾਈ ਆ ਹਲੇ, ਦੋ ਬਲੋਰ ਇੱਧਰ ਨੇ, ਉਹ ਚਲੋ ਬਾਕੀ ਦੇ ਨੂੰ ਠੰਡਾ ਕਰਨਗੇ। ਇੱਥੋਂ ਹੁਣ ਸਿੱਧੀ ਹਵਾ ਚੱਕ ਕੇ ਆਪਾਂ ਸਪਲਾਈ ਕਰੀਏ ਐਸ ਪੱਖੇ ਨੂੰ, ਇਹਦੇ ਤੋਂ ਫਿਰ ਸਾਰੀ ਗੱਡੀ 'ਚ ਖਿੰਡ ਜਾਣੀ ਹੈ, ਕਿਉਂਕਿ ਕੈਬਨ ਜ਼ਿਆਦਾ ਚੌੜਾ, ਪੂਰੀ ਕੂਲਿੰਗ ਸਿਰੇ ਦੀ ਨਹੀਂ ਸੀ ਹੁੰਦੀ। ਇਹ ਦਿਮਾਗ 'ਚ ਸੀਗੀ ਗੱਲ ਵੀ ਪੱਖੀ ਲਾਈਏ ਬਲੋਰ ਦੇ ਉੱਤੇ। ਫਿਲਹਾਲ ਤਾਂ ਠੰਡੀ ਹਵਾ ਦੇ ਰਿਹਾ, ਦੇਖੋ ਥੋੜਾ ਲੌਂਗ ਟਾਈਮ 'ਚ ਕੀ ਰਿਜ਼ਲਟ। ਰੱਬ ਨੇ ਅੱਜ ਵੀ ਠੰਡਾ ਕਰਤਾ ਵਧੀਆ, ਪਰ ਪੜਦਾ ਬਹੁਤ ਆ ਬਾਈ। ਵੇਖ ਲਾ ਵੀ ਸਾਲ ਦਾ ਮਤਲਬ ਉਹ ਕੱਟ ਰਹੇ ਸੀ ਨਾ ਗੱਡੀ ਏਸੀ ਹੋਣ ਦੇ ਬਾਵਜੂਦ। ਹੁਣ ਪਤਾ ਲੱਗਦਾ ਵੀ ਇਹੋ ਜਿਹੇ ਮੌਸਮ ਨੂੰ ਦੇਖ ਕੇ ਅੱਗੇ ਚਾਅ ਚੜ੍ਹ ਜਾਂਦਾ ਸੀ ਪਿਛਲੇ ਗੇੜਿਆਂ। ਹੁਣ ਇੱਕ ਹੀ ਚਲਵਾਇਆ ਤੇ ਤਾਂ ਪਤਾ ਲੱਗਦਾ ਵੀ ਮਗਰ ਬਾਹਰ ਨਿਕਲਣ ਦਾ ਤੇ ਗੱਡੀ 'ਚ ਬਹਿਣ ਦਾ ਕਿੰਨਾ ਫਰਕ ਆ। ਉਹਦੀ ਲਾਈ ਯਾਰ, ਰੱਬ ਨੇ ਵੀ ਅੱਜ ਤਾਂ ਰੌਣਕ ਲਾਈ ਹੋਈ ਆ, ਧੁੱਪ ਤੋਂ ਤਾਂ ਬਚਾ ਰੱਖਿਆ। ਬਾਕੀ ਆ ਦੇਖੋ ਹਰਿਆਲੀ ਕਿਸ਼ਨਗੜ੍ਹ ਤੋਂ ਗਾਂਹ ਅਰਾਵਲੀ ਪਰਬਤ ਦੀਆਂ ਪਹਾੜੀਆਂ।
ਮੈਨੂੰ ਲੱਗਦਾ ਵੀ ਮੀਂਹ ਕਰਾਊ ਤਸੱਲੀ ਅੱਜ। ਰਾਤ ਵੀ ਕਿੰਨਾ ਕੁ ਆਇਆ ਸੀ, ਘੰਟਾ ਕੁ ਆਇਆ ਹਨਾ, ਮੈਂ ਤਾਂ ਸੌਂ ਗਿਆ ਸੀ। ਆਹ ਦੇ ਪਿਆ ਹੋਇਆ ਪਰਲਾ ਰੋਡ ਤਾਂ ਗਿੱਲਾ ਆ ਵੀ ਗਿੱਲਾ, ਉਧਰ ਜ਼ਿਆਦਾ ਛੱਟਾ ਪਿਆ ਹੋਇਆ।
ਆ ਚੱਲਦਾ ਨਾ ਤਾਂ ਕਰਕੇ।
ਆਹ ਏਰੀਆ ਤਾਂ ਆਮ ਕਰਕੇ ਪੈਂਦਾ ਹੀ ਰਹਿੰਦਾ। ਲਓ ਜੀ, ਵੱਜਿਆ ਪਿਆ ਨਜ਼ਾਰਾ ਪੂਰਾ, ਹਰਿਆਲੀ, ਪਹਾੜੀ, ਮੀਂਹ, ਠੰਡ, ਰਾਜਸਥਾਨ। ਲਓ ਜੀ, ਆ ਪਹੁੰਚਿਆ ਭੀਲਵਾੜੇ, ਪਰ 7 ਵੱਜਣ ਵਾਲੇ ਆ। ਅੱਜ ਗੁਰੂ ਸਾਹਿਬ ਨੂੰ ਇੱਥੋਂ ਹੀ ਨਮਸਕਾਰ ਕਰਕੇ ਲੰਘ ਜਾਂਗੇ, ਕਿਉਂਕਿ ਜੇ ਉੱਧਰ ਜਾਂਦੇ ਆ ਤਾਂ ਬੰਦੇ ਦੀ ਕਾਲ ਆ ਗਈ, ਜਿਹੜੀ ਪਾਰਟੀ ਦਾ ਮਾਲ ਆ, ਵੀ ਕੱਲ੍ਹ ਨੂੰ ਗੱਡੀ ਪਹੁੰਚ ਗਈ, ਕੱਲ੍ਹ ਨੂੰ ਖਾਲੀ ਹੋਊਗੀ ਤਾਂ ਠੀਕ ਆ, ਨਹੀਂ ਫਿਰ ਅਗਲੇ 3 ਦਿਨ ਦੀਆਂ ਛੁੱਟੀਆਂ ਨੇ, ਸਾਰਾ ਸ਼ਹਿਰ ਬੰਦ ਹੈ। ਇਸ ਕਰਕੇ ਸਾਨੂੰ ਜਾਣਾ ਪੈਣਾ। ਪਰਮਾਤਮਾ ਵਾਹਿਗੁਰੂ ਸੱਚਿਆ ਪਾਤਸ਼ਾਹ ਮਿਹਰਾਂ ਰੱਖੀ, ਜਿਵੇਂ ਹੁਣ ਤੱਕ ਤੰਦਰੁਸਤੀ ਨਾਲ ਆਏ ਆ, ਇੱਕਣੀ ਸਾਰਾ ਟ੍ਰਿਪ ਪੂਰਾ ਕਰੀ ਮਾਲਕਾ। ਇੱਥੋਂ ਹੀ ਅਰਦਾਸ ਸਾਡੀ ਮਨਜ਼ੂਰ ਕਰੀ। ਵਾਪਸੀ ਤੇ ਆਉਂਦੇ ਹੋਏ ਜ਼ਰੂਰ ਦਰਸ਼ਨ ਕਰਕੇ ਜਾਵਾਂਗੇ। ਦੇਖੋ ਬਾਹਰ ਵੀ ਫੌਗ ਜੰਮ ਗਈ, ਉਹ ਚਲਾ ਕੇ ਦੇਖਦਾ। ਹਾਂ, ਕਰਤਾ ਕਲੀਅਰ। ਫੌਗ ਜੰਮਦੀ ਆ ਕਿਉਂਕਿ ਅੰਦਰ ਵੀ ਏਸੀ ਚੱਲਦਾ ਤੇ ਬਾਹਰ ਵੀ ਮੌਸਮ ਠੰਡਾ ਹੋਇਆ। ਹੁਣ ਮੈਂ ਏਸੀ ਤਾਂ ਬੰਦ ਕਰਿਆ ਸੀ, ਪਰ ਉਹ ਤੋਂ ਬਾਅਦ ਜਦੋਂ ਮੀਂਹ ਹਟ ਜਾਂਦਾ ਨਾ, ਇੱਥੇ ਫਿਰ ਉਹ ਗਰਮੈਸ਼ ਵਾਲੀ, ਜਿਹਨੂੰ ਹੁਮਸ ਜੀ ਕਹਿ ਦਿੰਦੇ ਆ, ਉਹ ਚੱਲ ਪੈਂਦੀ ਆ। ਰਾਜਸਥਾਨ ਦਾ ਮੀਂਹ। ਅਸੀਂ ਹੈਗੇ ਚਿੱਤੌੜਗੜ੍ਹ ਤੇ ਭੀਲਵਾੜੇ ਦੇ ਵਿਚਾਲੇ। ਦੀ ਮਨਾਵਰ ਰਾਸਤੇ ਦਾ ਬਲੌਗ ਬਈ ਕੋਈ ਵੀ ਨਹੀਂ ਬਣਾਇਆ। ਹੁਣ ਵਾਪਸੀ ਤੇ ਜਾਂਦੇ ਦੇਖਦਾ ਫਿਲਮਾਊਂਗਾ। ਕਾਰਨ ਇਹ ਆ ਵੀ ਰਾਤ ਦਾ ਨਾ ਫੋਨ ਦਾ ਜੈਕ ਖਰਾਬ ਹੋ ਗਿਆ ਸੀ। ਸਵੇਰੇ ਸਾਜਰੇ ਸੀਗੇ ਅਸੀਂ, ਕੋਈ ਦੁਕਾਨ ਰਾਹ 'ਚ ਮਿਲੀ ਨਹੀਂ, ਨਾ ਨਾਗ ਦੇ ਨਾ ਧਾਰ ਦੇ ਏਰੀਏ 'ਚ। ਮਨਾਵਰ ਆ ਕੇ ਹੁਣ ਇਹਦਾ ਜੈਕ ਵਗੈਰਾ ਚੇਂਜ ਕਰਵਾਇਆ। ਪਾਣੀ ਪੂਣੀ ਲੱਗ ਗਿਆ ਕਿਤੇ, ਬਰਸਾਤ ਸੀਗੀ 2-3 ਦਿਨ। ਹੋ ਗਈ ਖਾਲੀ ਘੰਟੇ ਕੁ ਦੇ ਵਿੱਚ। ਦੁਕਾਨ ਉਹਨਾਂ ਦੀ ਉੱਧਰ ਆ ਤੇ ਗਡਾਊਨ ਉਹਨਾਂ ਦਾ ਇੱਧਰ ਆ। ਗੱਡੀ ਹੋ ਗਈ 2 ਘੰਟਿਆਂ ਦੇ ਵਿੱਚ ਖਾਲੀ ਤੇ ਹੁਣ ਚੱਲੇ ਆ, ਜਾਵਾਂਗੇ ਇੰਦੌਰ ਨੂੰ। ਪਰ ਡਾਲਾ ਬਹੁਤ ਹੁੰਦਾ ਰੈਲਸਨ ਵਾਲਿਆਂ ਦੇ ਟਾਇਰਾਂ ਦਾ, 10 ਰੁਪਈਏ ਨਗ ਲੈਂਦੇ ਆ। ਅੱਗੇ ਵੀ ਦੇਖਿਆ ਮੈਂ 3100 3200 ਬਣਦਾ ਹੁੰਦਾ, ਅੱਜ ਵੀ 3100 ਡਾਲਾ ਦੇ ਕੇ ਆਇਆ। ਪਰ ਸ਼ਹਿਰ ਜਾਣੀ ਛੋਟਾ ਜਿਹਾ ਹੀ ਆ, ਬਾਹਲਾ ਵੱਡਾ ਵੀ ਨਹੀਂ ਕਹਿ ਸਕਦੇ। ਤੇ ਜਾਣੀ ਨੋ ਐਂਟਰੀ ਦਾ ਮਸਲਾ ਹੈ ਨਹੀਂ ਕੋਈ। ਸਾਰੇ ਜਗ੍ਹਾ, ਸਾਰੇ ਬਾਜ਼ਾਰ ਦੇ ਵਿੱਚ ਕਿਤੇ ਵੀ ਤੁਸੀਂ ਗੱਡੀ ਕਿਸੇ ਟਾਈਮ ਵੀ ਲਿਆ ਕੇ ਆਪਦੀ ਖਾਲੀ ਕਰਕੇ ਜਾ ਸਕਦੇ ਹੋ। ਹੈਗਾ ਜ਼ਿਆਦਾ ਕਾਰੋਬਾਰ ਇੱਥੇ ਮੁਸਲਮਾਨ ਭਰਾਵਾਂ ਦਾ, ਜਿੰਨੀਆਂ ਦੁਕਾਨਾਂ ਜਾਣੀ ਦਿਖੀਆਂ ਨੇ ਵੀ ਇੱਥੇ ਪਾਪੂਲੇਸ਼ਨ ਏਰੀਆ ਜ਼ਿਆਦਾ ਮੁਸਲਮਾਨ ਭਰਾਵਾਂ ਦਾ। ਆ ਜਾਂਦਾ ਜੀ ਮੈਨ ਰਿਵਰ, ਮੇਨ ਨਹੀਂ ਮੈਨ ਰਿਵਰ ਆ ਇਹਦਾ ਨਾਂ। ਪਤਾ ਨਹੀਂ ਵੀ ਸ਼ਹਿਰ ਦੇ ਨਾਂ ਨਾਲ ਮੈਚ ਕਰਕੇ ਹੋਊਗਾ ਦਰਿਆ ਦਾ ਨਾਂ, ਕਿਉਂਕਿ ਮਨਾਵਰ ਆ, ਜਾਂ ਦਰਿਆ ਤੇ ਵਸਿਆ ਕਰਕੇ ਸ਼ਹਿਰ ਦਾ ਨਾਂ ਉਹਦੇ ਨਾਲ ਰਲਵਾਂ ਮਿਲਵਾਂ ਦਰਿਆ ਦੇ ਨਾਲ ਰੱਖਿਆ ਹੋਇਆ। ਮੈਨ ਰਿਵਰ ਆ ਇਹ। ਇਹ ਸ਼ੁਰੂ ਹੁੰਦਾ ਪਤਾ ਨਹੀਂ ਐਂਡ ਹੁੰਦਾ, ਹੁਣ ਜਾ ਕੇ ਪਤਾ ਲੱਗੂਗਾ। ਅੱਗੇ ਨਰਮਦਾ ਨਦੀ ਦੇ ਨਾਲ ਇਹ ਰਲਦਾ ਜਾ ਕੇ ਥੋੜ੍ਹਾ ਜਿਹਾ 10-20 ਕਿਲੋਮੀਟਰ ਬਾਅਦ, ਕਿਉਂਕਿ ਮੈਪ ਤੇ ਮੈਂ ਦੇਖਿਆ ਸੀਗਾ। ਪਤਾ ਨਹੀਂ ਤਾਂ ਇਹ ਨਰਮਦਾ ਦੇ ਵਿੱਚੋਂ ਨਿਕਲ ਕੇ ਆਉਂਦਾ, ਪਤਾ ਨਹੀਂ ਇਹ ਨਰਮਦਾ ਦੇ ਵਿੱਚ ਜਾ ਕੇ ਰਲਦਾ। ਕਸਬਾ ਆਉਂਦਾ ਬਕਨਰ, ਬਾਕਾਨਰ ਵੀ ਲਿਖਿਆ ਹੋਇਆ ਇੰਗਲਿਸ਼ ਦੇ ਵਿੱਚ, ਪਰ ਹਿੰਦੀ 'ਚ ਬਕਨਰ ਲਿਖਿਆ ਹੋਇਆ। ਬਕਨਰ ਆ ਗਏ, ਇਹ ਤੋਂ ਅੱਗੇ ਆਊਗਾ ਧਰਮਪੁਰੀ, ਫਿਰ ਖਲਘਾਟ। ਫੇਰ ਤੋਂ ਦਰਿਆ ਇਹ 2-3 ਵਾਰ ਘੁੰਮ ਕੇ ਆ ਗਿਆ। ਹਾਂਜੀ, ਹੁਣ ਇੱਥੇ ਵਹਿਣ ਦਿਖ ਰਿਹਾ ਇਹਦਾ, ਨਰਮਦਾ ਨਦੀ ਵੱਲ ਨੂੰ ਜਾ ਰਿਹਾ। ਮਤਲਬ ਇਹ ਨਰਮਦਾ ਦੇ ਵਿੱਚ ਜਾ ਕੇ ਰਲ ਜੂਗਾ, ਕਿਉਂਕਿ ਨਰਮਦਾ ਨਦੀ ਅੱਗੇ 10 ਕਿਲੋਮੀਟਰ ਤੇ ਇਹਦੇ ਨਾਲ ਰਲ ਜਾਣੀ ਹੈ। ਰਾਈਟ ਸਾਈਡ ਨੂੰ, ਸੱਜੇ ਨੂੰ ਜਾ ਰਿਹਾ ਵਹਿਣ ਪਾਣੀ ਦਾ, ਤੇ ਉਹਦੇ ਵਿੱਚ ਹੀ ਜਾ ਕੇ ਇਹ ਰਲੂਗਾ ਮੈਨ ਰਿਵਰ।